ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੰਮ੍ਰਿਤਪਾਲ ਸਿੰਘ ਐਡਵੋਕੇਟ ਸਾਹਿਬ।
ਬਾਬਾ ਜੀ ਫ੍ਰੀ ਹੋ ਗਏ, ਹੁਕਮ ਕਰੋ।
ਤੁਸੀਂ ਹਜ਼ੂਰ ਸਾਹਿਬ ਤੁਹਾਨੂੰ ਨੇੜੇ ਆ, ਤੁਸੀਂ ਜਾਂਦੇ ਆਉਂਦੇ ਰਹਿੰਦੇ ਜੇ ਲਗਾਤਾਰ। ਇੱਕ ਮਹਾਰਾਸ਼ਟਰ ਦੀ ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਬਣਾਇਆ ਗਿਆ 2024 ਚ। ਇਸ ਤੋਂ ਪਹਿਲਾਂ ਜਿਹੜਾ ਇੱਕ 1956 ਦੇ ਵਿੱਚ ਇੱਕ ਕਾਨੂੰਨ ਬਣਿਆ ਸੀ, ਉਹ ਕਾਨੂੰਨ ਕੀ ਬਣਿਆ ਸੀ ਤੇ ਔਰ ਉਹਨੂੰ ਕਿਵੇਂ ਬਣਾਇਆ ਗਿਆ, ਉਹ ਬੋਰਡ ਕਿਵੇਂ ਤਿਆਰ ਕੀਤਾ ਜਾਂਦਾ ਸੀ, ਉਹਦੇ ਬਾਰੇ ਦੱਸੋਗੇ?
ਬੇਨਤੀ ਪ੍ਰਵਾਨ ਕਰੋ ਵੀ 1956 ਜਿਹੜੀ ਐਕਟ ਆ, ਉਹਦੇ ਵਿੱਚ 17 ਮੈਂਬਰ ਦੀ ਕਮੇਟੀ ਦਾ ਬੋਰਡ ਬਣੂਗਾ, ਠੀਕ ਹੈ ਜੀ। ਚਾਰ ਮੈਂਬਰ SGPC ਚੁਣੇਗੀ, ਚਾਰ ਮੈਂਬਰ ਸੱਚਖੰਡ ਹਜ਼ੂਰ ਖਾਲਸਾ ਦੀਵਾਨ, ਅੱਠ ਹੋ ਗਏ, ਦੋ ਸਿੱਖ ਮੈਂਬਰ ਆਫ ਪਾਰਲੀਮੈਂਟ ਹੋਣਗੇ, 10, ਇੱਕ ਚੀਫ ਖਾਲਸਾ ਦੀਵਾਨ ਵੱਲੋਂ 11, ਤੇ ਤਿੰਨ ਮੈਂਬਰ ਸਰਕਾਰ ਸੱਤ ਜ਼ਿਲ੍ਹਿਆਂ ਚੋਂ ਉਹ ਕਰੇਗੀ, ਸਰਕਾਰ ਥਾਪੇਗੀ। ਜੀ। ਠੀਕ ਹੈ ਜੀ। 11 ਤੇ 3 14, 14, ਇੱਕ ਮੈਂਬਰ ਮਹਾਰਾਸ਼ਟਰ ਤੋਂ ਹੋਊਗਾ, ਇੱਕ ਆਂਧਰ ਪ੍ਰਦੇਸ਼ ਤੋਂ, ਇੱਕ ਕਲੈਕਟਰ। ਏਦਾਂ ਕਰਕੇ 17 ਮੈਂਬਰ ਦੀ ਕਮੇਟੀ ਸੀਗੀ। ਹੁਣ ਜਿਹੜਾ ਕਾਨੂੰਨ 'ਚ ਇਹਨਾਂ ਨੇ ਚੇਂਜਸ ਲਿਆਂਦੇ ਆ, ਮੈਂਬਰ 17 ਹੀ ਹੋਣਗੇ ਜੀ, ਪਰ ਸਿੱਧਾ 12 ਸਰਕਾਰ ਚੁਣੇਗੀ। ਤਿੰਨ ਮੈਂਬਰ ਜਿਹੜੇ ਆ ਉਹਦੇ ਵਿੱਚ, ਤਿੰਨ ਮੈਂਬਰਾਂ ਦੀ ਚੋਣ ਹੋਊਗੀ, ਠੀਕ ਹੈ ਜੀ। 12 ਤੇ 3 15, ਤੇ SGPC ਦੇ ਪਾਵਰ ਘਟਾ ਕੇ ਸਿਰਫ ਦੋ ਹੀ ਮੈਂਬਰ ਕਰਦੇ ਆ। ਤੇ ਬਾਕੀ ਜਿਹੜਾ ਆ ਸੱਚਖੰਡ ਹਜ਼ੂਰ ਖਾਲਸਾ ਦੀਵਾਨ, ਚੀਫ ਖਾਲਸਾ ਦੀਵਾਨ ਤੇ ਕਲੈਕਟਰ, ਇਹ ਸਾਰੇ ਸਰਕਾਰ ਨੇ ਹਟਾ ਦਿੱਤੇ ਸੀ। ਜੀ। ਤੇ ਜਿਹੜੇ ਦੋ ਸਿੱਖ ਮੈਂਬਰ ਜਿਹੜੇ ਪਾਰਲੀਮੈਂਟ ਤੋਂ ਚੁਣੇ ਜਾਣਗੇ, ਉਹ ਵੀ ਸਰਕਾਰ ਨੇ ਅਮੈਂਡਮੈਂਟ ਕਰਕੇ ਉਹਨਾਂ ਨੂੰ ਵੀ ਸਰਕਾਰ ਨੇ ਹਟਾ ਦਿੱਤਾ ਜੀ। ਬੋਰਡ ਸਿੱਧਾ ਉਹਨਾਂ ਦੇ ਹੱਥ ਕਬਜ਼ੇ ਵਿੱਚ ਹੀ ਚੱਲ ਗਿਆ। ਇਹਦੇ ਤੇ 12 ਮੈਂਬਰ ਸਰਕਾਰ ਚੁਣੇਗੀ, ਉੱਤੋਂ ਦੀ ਪ੍ਰਧਾਨ ਵੀ ਸਰਕਾਰ ਦਾ ਹੀ ਹੋਊਗਾ।
ਫਿਰ 2014 ਦੇ ਵਿੱਚ ਜਿਹੜਾ ਸਰਦਾਰ ਤਾਰਾ ਸਿੰਘ ਆ ਮੁਲੁੰਡ ਵਾਲਾ ਆਮਦਾਰ MLA, ਉਹਨੇ ਚੇਂਜਸ ਕਰਕੇ ਮੈਂਬਰ ਘਟਾ ਦਿੱਤੇ ਸੀ।
ਅੱਛਾ ਜੀ।
17 ਵਿੱਚੋਂ 14 ਕਰ ਦਿੱਤੇ। ਉਹ 'ਚ ਬਹੁਤ ਲੜਾਈ ਹੋਈ, ਉਹ 'ਚ ਬਹੁਤ ਦਿੱਕਤ ਆਈ ਤੇ ਫਿਰ ਉਹ ਸਰਕਾਰ ਨੇ ਰੱਦ ਕਰ ਦਿੱਤਾ। ਉਹਨੇ ਪ੍ਰਪੋਜ਼ਲ ਲਿਆਂਦਾ ਸੀਗਾ। ਅੱਛਾ ਜੀ। ਫਿਰ 2014 ਵਿੱਚ ਸਰਕਾਰ ਨੇ J.H. Bhatia, justice Bhatia commission ਇੱਕ ਗਠਿਤ ਕੀਤੀ। ਉਹਦੇ ਵਿੱਚ ਇਹ ਕਮੇਟੀ, ਜਿਹੜੀ ਆਪਣੇ ਆਧਾਰ ਜਿਹੜੇ ਆਪਣੇ ਚੇਂਜਸ ਕਰਨੇ ਨੇ, ਇਹ ਕਮੇਟੀ ਦੱਸੇਗੀ ਵੀ ਕਿਹੜੇ ਹਿਸਾਬ ਨਾਲ ਚੇਂਜ ਕਰਨੇ ਨੇ। ਉਹ J.H. Bhatia ਨੇ ਰਿਪੋਰਟ ਪੇਸ਼ ਕਰਕੇ ਉਹ ਮਰ ਗਿਆ, ਉਹ ਪੂਰਾ ਹੋ ਗਿਆ, ਪਰ ਉਹ ਸਰਕਾਰ ਨੇ ਕਮੇਟੀ ਐਕਸੈਪਟ ਨਹੀਂ ਕੀਤੀ। ਠੀਕ ਹੈ ਜੀ। ਹੁਣ ਜਿਹੜਾ 2024 ਵਿੱਚ ਜਿਹੜਾ ਕਾਨੂੰਨ ਬਣਿਆ ਆ, ਇਹ ਹੈ ਕਿ ਜਿਹੜੇ ਮੰਤਰੀਆਂ ਦੀ ਬੈਠਕ ਹੁੰਦੀ ਹੈ, ਠੀਕ ਹੈ ਜੀ, ਇਹਦੇ ਕੈਬਨਿਟ ਕਹਿੰਦੇ, ਕੈਬਨਿਟ।
ਹਾਂਜੀ, ਕੈਬਨਿਟ।
ਮੰਤਰੀ ਮੰਡਲ ਦੀ ਬੈਠਕ, ਕੈਬਨਿਟ ਦੇ ਵਿੱਚ ਉਹਨੂੰ ਮਨਜ਼ੂਰੀ ਦੇ ਦਿੱਤੀ ਹੈ ਜੀ। ਇਹ ਹੁਣ ਪਾਸ ਹੋਇਆ, ਫਿਰ ਕੈਬਨਿਟ ਬੈਠੂਗੀ, ਫਿਰ ਇਹ ਕੈਬਨਿਟ ਉਹਨੂੰ ਹਰੀ ਝੰਡੀ ਦਊਗੀ।
ਫਿਰ ਇਹ ਮਹਾਰਾਸ਼ਟਰ ਦੇ ਵਿਧਾਨ ਭਵਨ ਦੇ ਵਿੱਚ ਪੇਸ਼ ਹੋਣਾ, ਵਿਧਾਨ ਭਵਨ ਤੋਂ ਪਾਸ ਹੋਣ ਦੇ ਬਾਅਦ ਵਿਧਾਨ ਕੌਂਸਲ, ਵਿਧਾਨ ਪਰਿਸ਼ਦ ਦੇ ਵਿੱਚ ਪੇਸ਼ ਹੋਊਗਾ, ਫਿਰ ਗਵਰਨਰ ਸਾਈਨ ਮੋਹਰ ਲੱਗੇਗਾ, ਫਿਰ ਕਿਤੇ ਕਾਨੂੰਨ ਬਣੇਗਾ।
ਘਪਲਾ ਕੀਤੇ ਗਏ ਸੀ ਹੋਇਆ, ਉਹਦਾ ਕਰਕੇ ਸਰਕਾਰ ਜਿਹੜੀ ਆ ਉਹ ਇੰਟਰਫੇਅਰ ਕਰ ਰਹੀ ਹੈ।
ਸਰਕਾਰ ਨੂੰ ਗੁਰਦੁਆਰਾ ਸਾਹਿਬ ਨਾਲ ਕੋਈ ਲੈਣ ਦੇਣ ਨਹੀਂ ਹੈ, ਸਰਕਾਰ ਨੂੰ ਸਿਰਫ ਗੋਲਕ ਪਿਆਰੀ ਹੈ ਜੀ। ਜਿਹੜੀ ਗੋਲਕ ਆਉਂਦੀ ਹੈ, ਜਿਹੜਾ ਚੜਾਵਾ ਆਉਂਦਾ ਵਾ, ਸਰਕਾਰ ਇੱਕ ਇੱਕ ਤਰੀਕੇ ਨਾਲ, ਸਿਸਟਮੈਟਿਕ ਤਰੀਕੇ ਨਾਲ ਸਿੱਖਾਂ ਦੇ ਉੱਪਰ ਹਮਲਾ ਕਰ ਰਹੀ ਆ ਕਿ ਆਪਾਂ ਇੱਕ ਇੱਕ ਕਰਕੇ ਜਿਹਨੇ ਵੀ ਗੁਰਦੁਆਰਾ ਸਾਹਿਬ ਆ, ਇਹ ਹੌਲੀ ਹੌਲੀ ਕਰਕੇ ਇਹਨਾਂ ਕੋਲੋਂ ਖੋਹ ਕੇ ਆਪਣੇ ਅੰਡਰ ਲੈ ਲਈਏ ਜੀ। ਹੁਣ ਤੇ ਇਹਨਾਂ ਦੀ ਇੰਨੀ ਪਾਵਰ ਵੱਧ ਗਈ ਹੈ ਕਿ ਤਖਤ ਸਾਹਿਬ ਤੇ ਇਹਨਾਂ ਨੇ ਸਿੱਧਾ ਹਮਲਾ ਕਰਤਾ ਜੀ, ਅਸੀਂ ਤਖਤ ਸਾਹਿਬ ਹੀ ਆਪਣੇ ਅੰਡਰ ਲੈ ਰਹੇ ਆ।
ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਕੁਝ ਦਿਨ ਪਹਿਲਾਂ, ਉਹਦਾ ਕੁਝ ਪ੍ਰਭਾਵ ਪਿਆ ਸਰਕਾਰ ਤੇ?
ਉਹਦਾ ਪ੍ਰਭਾਵ ਇਹ ਪਿਆ ਕਿ ਸਰਕਾਰ ਨੇ ਸਿਰਫ ਇੰਨਾ ਕਿਹਾ ਕਿ ਅਸੀਂ ਇਹਨੂੰ ਹੋਲਡ ਤੇ ਰੱਖਦੇ ਹਾਂ, ਅਸੀਂ ਸਬ ਕਮੇਟੀ ਬਣਾਵਾਂਗੇ, ਜਿਹੜੀ ਸਬ ਕਮੇਟੀ ਜਿਹੜੇ ਲੋਅਰ ਗਰਾਊਂਡ ਲੈਵਲ ਦੇ ਜਿਹੜੇ ਸਿੱਖ ਨੇ, ਉਹਨਾਂ ਨਾਲ ਸਬ ਕਮੇਟੀ ਇੰਟਰੈਕਸ਼ਨ ਕਰੇਗੀ, ਉਹਨਾਂ ਦੇ ਵਿਚਾਰ ਜਿਹੜੇ ਆ ਉਹ ਕਮੇਟੀ ਸੁਣ ਕੇ ਲਏਗੀ ਤੇ ਫਿਰ ਅਸੀਂ ਇਹਦੇ ਬਾਅਦ ਅੱਗੇ ਡਿਸੀਜਨ ਲਵਾਂਗੇ ਜੀ।
ਅੱਛਾ ਜੀ।
ਹਲੇ ਤੱਕ ਸਰਕਾਰ ਨੇ ਹੋਲਡ ਤੇ ਰੱਖਤਾ ਜੀ।
ਠੀਕ ਆ।
ਹਾਂਜੀ।
ਅੰਮ੍ਰਿਤਪਾਲ ਜੀ, ਇਸ ਗੱਲ ਦੇ ਬਾਰੇ ਜਾਣਕਾਰੀ ਹੈ ਕਿ ਉੱਥੋਂ ਦਾ ਜਿਹੜਾ ਵਾ ਉਹ ਕਿੰਨਾ ਚੜਾਵਾ ਹੋ ਜਾਂਦਾ ਹੋਏਗਾ ਮੰਥਲੀ ਹਜ਼ੂਰ ਸਾਹਿਬ ਸੱਚਖੰਡ ਸਾਹਿਬ ਦਾ?
ਬਾਬਾ ਜੀ, ਇਹ ਹੈ ਕਿ 4 ਤੋਂ 5 ਕਰੋੜ ਰੁਪਏ ਗੋਲਕ ਆਉਂਦੀ ਹੈ ਜੀ ਮਹੀਨੇ ਦੀ।
ਮਹੀਨੇ ਦੀ 4 ਤੋਂ 5 ਕਰੋੜ ਰੁਪਈਆ।
ਹਾਂਜੀ ਹਾਂਜੀ, ਉਹ ਤੋਂ ਵੱਧ ਵੀ ਹੋ ਸਕਦੀ ਹੈ, ਪਰ ਇੰਨਾ ਮੋਟਾ ਮੋਟਾ ਇਹ ਆ ਪਤਾ ਸਾਨੂੰ ਪਤਾ ਕਿ 4-5 ਕਰੋੜ ਰੁਪਏ ਦੀ ਗੋਲਕ ਹੈ ਜੀ।
ਤੇ ਉੱਥੇ ਕਿੰਨੇ ਮੁਲਾਜ਼ਮ ਜਿਹੜੇ ਆ ਸਾਰੇ ਟੋਟਲ ਕਿੰਨੇ ਮੁਲਾਜ਼ਮ ਸੇਵਾ ਨਿਭਾ ਰਹੇ ਆ ਇਸ ਵੇਲੇ?
1800 ਦੀ ਫੋਰਸ ਹੈ ਜੀ ਭਾਈ ਸਾਹਿਬ, 1800 ਕੀ 2000 ਦੀ ਫੋਰਸ ਹੈ।
ਜੀ।
ਉਹ ਤੋਂ ਵੱਧ ਹੀ ਆ ਜੀ, 1800 2000 ਦੀ ਫੋਰਸ ਹੈਗੀ ਹੈ ਜੀ, ਜਿਹੜੀ ਪੂਰੇ ਆ ਮੁਲਾਜ਼ਮਾਂ ਦੀ ਫੋਰਸ ਜਿਹੜੀ ਆ ਦੇਖ ਰੇਖ ਸਾਂਭ ਸੰਭਾਲ ਕਰਦੀ ਜੀ।
ਸਰਕਾਰ ਕਾਬਜ਼ ਹੋ ਰਹੀ ਆ ਗੁਰਦੁਆਰਾ ਸਾਹਿਬ ਤੇ।
ਹਾਂਜੀ।
ਤੇ ਜਿਹੜੀ ਇਹ ਹੈਗੇ ਨੇ ਉੱਥੇ ਪ੍ਰਬੰਧਕ ਜਾਂ ਇੱਥੋਂ ਦੇ ਜਿਹੜੇ ਦੱਖਣੀ ਸਿੱਖ ਨੇ,
ਹਾਂਜੀ,
ਉਹਨਾਂ ਦਾ ਕੀ ਰੋਲ ਹੈ ਇਸ ਮਸਲੇ ਦੇ ਵਿੱਚ? ਉਹ ਸਰਕਾਰ ਦੇ ਖਿਲਾਫ ਨੇ ਜਾਂ ਸਰਕਾਰ ਦੇ ਪੱਖ 'ਚ ਜਾ ਰਹੇ ਲੋਕ?
ਜਿਹੜੇ ਉੱਥੇ ਦੇ ਸਥਾਨਕ ਜਿਹੜੇ ਲੋਕਲ ਜਿਹੜੇ ਉੱਥੇ ਦੇ ਵਾਸੀ ਲੋਕ ਨੇ ਜਿਹੜੇ, ਉਹਨਾਂ ਨੇ ਤਾਂ ਖੁੱਲ ਕੇ ਮੋਰਚਾ ਪਾਇਆ ਜੀ ਸਰਕਾਰ ਦੇ ਖਿਲਾਫ। ਤੇ ਬਾਬਾ ਬਲਵਿੰਦਰ ਸਿੰਘ ਜਿਹੜੇ ਲੰਗਰ ਸਾਹਿਬ ਵਾਲੇ ਨੇ, ਉਹ ਵੀ ਮੋਰਚੇ ਵਿੱਚ ਸ਼ਾਮਿਲ ਹੋਏ, ਉਹਨਾਂ ਨੇ ਜ਼ੋਰਦਾਰ ਵਿਰੋਧ ਕੀਤਾ। ਉਹ ਹਾਲੇ ਤੱਕ ਉੱਥੇ ਧਰਨਾ ਲਾ ਕੇ, ਟੈਂਟ ਲਾ ਕੇ ਕਲੈਕਟਰ ਦਫ਼ਤਰ ਦੇ ਬਾਹਰ ਬੈਠੇ ਨੇ ਵੀ ਤੁਸੀਂ ਪੱਕੇ ਤੌਰ ਤੇ ਇਸ ਐਕਟ ਨੂੰ ਰੱਦ ਕਰੋ, ਉਹ ਤੋਂ ਬਾਅਦ ਹੀ ਮੋਰਚਾ ਚੁੱਕਿਆ ਜਾਣਾ ਜੀ।
ਅੱਛਾ, ਅਜੇ ਮੋਰਚਾ ਜਾਰੀ ਆ?
ਹਾਂਜੀ ਹਾਂਜੀ ਹਾਂਜੀ, ਚੱਕਰੀ ਉਪੋਸ਼ਣ ਜਿਹੜਾ ਉੱਥੇ ਉਹ ਬੈਠੇ ਨੇ, ਜਿਹਨੂੰ ਆਪਾਂ ਲੋਕਲ ਲੈਂਗੁਏਜ 'ਚ ਕਹਿ ਦਿੰਦੇ, ਉਹ ਮੋਰਚਾ ਹਜੇ ਕਲੈਕਟਰ ਦਫ਼ਤਰ ਦੇ ਬਾਹਰ ਟੈਂਟ ਲਾ ਕੇ ਇਹਨਾਂ ਨੇ ਲਾ ਕੇ ਰੱਖਿਆ ਜੀ। ਉਹਦੇ 'ਚ 8-8, 10-10 ਸਿੰਘ ਬੈਠ ਕੇ ਆਪਣੀ ਡਿਊਟੀ ਦੇ ਰਹੇ ਨੇ ਮੋਰਚੇ ਦੇ ਵਿੱਚ। ਤੇ ਉਹਨਾਂ ਨੇ ਸਪਸ਼ਟ ਤੌਰ ਤੇ ਹੀ ਸਰਕਾਰ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਜਦੋਂ ਤੱਕ ਤੁਸੀਂ ਪੱਕੇ ਤੌਰ ਤੇ ਲਿਖਤੀ ਤੌਰ ਤੇ ਇਹ ਰੱਦ ਨਹੀਂ ਕਰੋਗੇ, ਉਦੋਂ ਤੱਕ ਇਹ ਮੋਰਚਾ ਜਾਰੀ ਰਹੇਗਾ ਜੀ।
ਐਸਜੀਪੀਸੀ ਦਾ ਕੀ ਰੋਲ ਇਹਦੇ ਵਿੱਚ ਹੁਣ ਜੀ ਇਸ ਵੇਲੇ?
ਐਸਜੀਪੀਸੀ ਦਾ ਜੀ ਧਾਮੀ ਸਾਹਿਬ ਇੱਥੇ ਆਏ ਸੀਗੇ ਪ੍ਰਧਾਨ, ਉਹ ਮੋਰਚੇ ਵਿੱਚ ਆ ਕੇ ਸ਼ਾਮਿਲ ਹੋਏ। ਉਹਨਾਂ ਨੇ ਸੀਐਮ ਸਾਹਿਬ ਨਾਲ ਮੁਲਾਕਾਤ ਕੀਤੀ, ਜਿਹੜੀ ਪ੍ਰੈਸ ਰਿਪੋਰਟਾਂ ਜਿਹੜੀ ਅਸੀਂ ਪੜ੍ਹੀਆਂ ਨੇ, ਉਹਨਾਂ ਨੇ ਸੀਐਮ ਸਾਹਿਬ ਨਾਲ ਮੁਲਾਕਾਤ ਕੀਤੀ, ਉਹਨਾਂ ਨੇ ਵੀ ਇਹ ਰੋਸ ਪ੍ਰਦਰਸ਼ਨ ਜਾਰੀ ਕੀਤਾ ਵੀ ਤੁਸੀਂ ਇਹ ਜਿਹੜੀ ਅਮੈਂਡਮੈਂਟ ਹੈ, ਜਿਹੜੀ ਡਾਇਰੈਕਟ ਦਖਲਅੰਦਾਜ਼ੀ ਕਰਦੇ ਹੋ, ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ ਆ, ਇਹਨੂੰ ਰੱਦ ਕਰੋ, ਇਹਨੂੰ ਪਿੱਛੇ ਲਓ ਜਿਹੜੀ ਆਹ ਐਕਟ ਆ। ਤੇ ਬੀਜੇਪੀ ਸਰਕਾਰ ਦਾ ਤੁਸੀਂ ਆਹ ਦੇਖ ਲਓ ਕਿ ਇਹ ਸਾਰੇ ਧਾਰਮਿਕ ਸਥਲਾਂ ਨੂੰ ਟਾਰਗੇਟ ਕਰਦੇ ਆ। ਇਹਨਾਂ ਨੇ ਸ਼ਿਰਡੀ ਜਿਹੜਾ ਸਾਈਂ ਬਾਬਾ ਮੰਦਿਰ ਆ, ਉਹ 'ਚ ਵੀ ਟਾਰਗੇਟ ਕੀਤਾ, ਤੇ ਜਿਹੜੇ ਇੱਕ ਮੰਦਿਰ ਆ ਉਹਦੇ ਵਿੱਚ ਵੀ ਇਹਨਾਂ ਨੇ ਦਖਲਅੰਦਾਜ਼ੀ ਕੀਤੀ ਹੈ, ਤੇ ਹੁਣ ਗੁਰਦੁਆਰਾ ਸਾਹਿਬ ਵੱਲ ਵੀ ਇਹ ਤੱਕ ਆਉਣ ਲੱਗ ਪਏ ਬਈ ਅਸੀਂ ਇਹ ਕਬਜ਼ਾ ਕਰੀਏ ਜੀ। ਇਹਦਾ ਭਾਈ ਸਾਹਿਬ ਜੇ ਤੁਸੀਂ ਦੇਖੋਗੇ ਤੇ 2014 ਵਿੱਚ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀਗੀ, ਉਦੋਂ ਇਹਨਾਂ ਨੇ ਐਕਟ ਦੇ ਵਿੱਚ ਜਿਹੜਾ ਕਲਮ, ਜਿਹੜਾ ਸੈਕਸ਼ਨ 11 ਆ, ਉਹ ਲਿਆਂਦਾ ਆ, ਅਮੈਂਡਮੈਂਟ ਕੀਤੀ ਵੀ ਪ੍ਰਧਾਨ ਅਸੀਂ ਥਾਪਾਂਗੇ, ਪ੍ਰਧਾਨ ਅਸੀਂ ਚੁਣਾਂਗੇ।
ਜੀ।
ਇਹ ਜਿਹੜੀ ਗੱਲ ਆ, ਇਹਦੇ ਵਿੱਚ ਪ੍ਰੋਪਰ ਇਹਦਾ ਵਿਰੋਧ ਨਹੀਂ ਹੋਇਆ, ਇਹਦਾ ਫੋਲੋ ਅਪ ਨਹੀਂ ਹੋਇਆ। ਉਹ ਫਿਰ ਆਣ ਕੇ ਗੱਲ ਇੰਨੀ ਭਾਰੀ ਪੈ ਗਈ ਕਿ ਸਰਕਾਰ ਨੇ ਸਿੱਧਾ ਹੀ ਹੁਣ ਕਹਿ ਤਾ ਵੀ 12 ਮੈਂਬਰ ਅਸੀਂ ਆਪਣੇ ਲਿਆਵਾਂਗੇ। ਸਮਝਣ ਵਾਲੀ ਗੱਲ ਆ, ਜਿਹੜੇ ਸਰਕਾਰ ਦੇ ਮੈਂਬਰ ਹੋਣਗੇ ਸਰਕਾਰੀ ਹੋਣਗੇ, ਪਿੱਠੂ ਹੋਣਗੇ, ਉਹਨਾਂ ਨੇ ਆਪ ਸਰਕਾਰ ਦੇ ਹਿਸਾਬ ਨਾਲ ਹੀ ਕੰਮ ਕਰਨਾ, ਉਹ ਭਾਵੇਂ ਕੋਈ ਵੀ ਹੋਵੇ ਫਿਰ।
ਹੋਰ ਕੋਈ ਅਪਡੇਟ ਆਈ ਕੋਈ ਸਾਹਮਣੇ?
ਬਾਬਾ ਜੀ ਇਹ ਆ ਬਸ ਅਸੀਂ ਸਰਕਾਰ ਦਾ ਹੀ ਕੱਲ੍ਹ ਪਰਸੋਂ ਦਾ ਹੀ ਜਿਹੜਾ ਬਿਆਨ ਆ ਉਹੀ ਲੇਟੈਸਟ ਆਇਆ ਵਾ ਕਿ ਅਸੀਂ ਹੋਲਡ ਤੇ ਰੱਖਤਾ ਆ, ਅਸੀਂ ਸਬ ਕਮੇਟੀ ਬਣਾਵਾਂਗੇ, ਉਹ ਜਿਹੜੀ ਥੱਲੜੇ ਪੈਂਤਰੇ ਦੇ ਲੋਕਾਂ ਨਾਲ ਉੱਥੇ ਇੰਟਰੈਕਸ਼ਨ ਕਰੇਗੀ, ਉਹਦੇ ਵਿਚਾਰ ਸੁਣੇਗੀ, ਉਹਦੇ ਆਬਜੈਕਸ਼ਨਸ ਨੋਟ ਕਰੇਗੀ, ਫੇਰ ਅਸੀਂ ਇਹਦਾ ਡਿਸਾਈਡ ਕਰਾਂਗੇ ਵੀ ਇਹਨੂੰ ਕਰਨਾ ਕਿ ਨਹੀਂ। ਹਾਲੇ ਥ੍ਰੈਟ ਦੇਖੋ ਪੈਂਡਿੰਗ ਰੱਖਿਆ ਉਹਨਾਂ ਨੇ, ਉਹਨਾਂ ਨੇ ਪੱਕੇ ਤੌਰ ਤੇ ਨਹੀਂ ਰੱਦ ਕੀਤਾ, ਉਹਨਾਂ ਨੇ ਸਿਰਫ ਸਸਪੈਂਡ ਕੀਤਾ ਹੈ ਵੀ ਅਸੀਂ ਲਾਗੂ ਨਹੀਂ।